ਏਅਰ ਇੰਡੀਆ ਦੀ ਕਿਫਾਇਤੀ ਉਡਾਨ 'ਚ ਹੁਣ ਸਿਰਫ 15 ਕਿਲੋ ਸਮਾਨ ਮੁਫਤ 'ਚ ਲਿਜਾਇਆ ਜਾ ਸਕੇਗਾ। ਘਾਟੇ 'ਚ ਚੱਲ ਰਹੀ ਏਅਰ ਇੰਡੀਆ ਨੇ ਘਰੇਲੂ ਯਾਤਰਾ ਲਈ ਆਪਣੀ ਸਮਾਨ ਨੀਤੀ ਜਾਂ ਬੈਗੇਜ ਪਾਲਿਸੀ 'ਚ ਬਦਲਾਅ ਕੀਤਾ ਹੈ। ਏਅਰਲਾਈਨ ਕੰਪਨੀ ਨੇ ਕਿਫਾਇਤੀ ਕਿਰਾਇਆ ਸ਼੍ਰੇਣੀ ਜਾਂ ਇਕਨੋਮੀ ਕਲਾਸ ਲਈ ਫੇਅਰ ਫੈਮਿਲੀ ਮਾਡਲ ਤਹਿਤ ਫ੍ਰੀ ਕੈਬਿਨ ਬੈਗੇਜ ਅਲਾਉਂਸ ਘਟਾ ਕੇ 15 ਕਿਲੋ ਕਰ ਦਿੱਤਾ ਹੈ। ਪਹਿਲਾਂ ਕੰਫਰਟ ਕਲਾਸ 'ਚ 20 ਕਿਲੋ ਤੇ ਕੰਫਰਟ ਪਲੱਸ 'ਚ 25 ਕਿਲੋ ਸਮਾਨ ਲਿਜਾਣ ਦੀ ਇਜਾਜ਼ਤ ਸੀ। ਏਅਰ ਇੰਡੀਆ ਨੇ ਪਿਛਲੇ ਸਾਲ ਏਅਰ ਫੈਮਿਲੀ ਮਾਡਲ ਦੀ ਸ਼ੁਰੂਆਤ ਕੀਤੀ ਸੀ। ਏਅਰ ਇੰਡੀਆ ਦੇ ਬੁਲਾਰੇ ਨੇ ਕਿਹਾ ਕਿ ਫੇਅਰ ਫੈਮਿਲੀ ਮਾਡਲ ਯਾਤਰੀਆਂ ਨੂੰ ਉਸ ਤਰ੍ਹਾਂ ਦਾ ਕਿਰਾਇਆ ਤੇ ਸੇਵਾਵਾਂ ਚੁਣਨ ਦੀ ਸਹੂਲਤ ਦੇਣ ਲਈ ਡਿਜ਼ਾਈਨ ਕੀਤਾ ਗਿਆ ਹੈ, ਜਿਹੜਾ ਉਹਨਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਹੋਵੇ। ਬੁਲਾਰੇ ਨੇ ਸ਼ਨੀਚਰਵਾਰ ਨੂੰ ਕਿਹਾ ਹੈ ਕਿ ਇਕਨੋਮੀ ਕਲਾਸ ਤਹਿਤ ਤਿੰਨ ਕਿਰਾਇਆ ਸ਼੍ਰੇਣੀਆਂ ਹਨ: ਕੰਫਰਟ, ਕੰਫਰਟ ਪਲੱਸ ਤੇ ਫਲੈਕਸ। 2 ਮਈ ਤੋਂ ਘਰੇਲੂ ਮਾਰਗਾਂ ਤੇ ਕੰਫਰਟ ਤੇ ਕੰਫਰਟ ਪਲੱਸ ਸ਼੍ਰੇਣੀਆਂ ਲਈ ਫ੍ਰੀ ਕੈਬਿਨ ਬੈਗੇਜ ਅਲਾਉਂਸ 15 kilo ਕਰ ਦਿੱਤਾ ਗਿਆ ਹੈ।